ਕਹਾਣੀ ਹੈ ਆਖਰੀ ਘੁੱਟ ਜ਼ਿੰਦਗੀ ਦਾ। ਥੱਕੀ ਹਾਰੀ ਆਪਣੀ ਝੀਲ ਵਰਗੀਆਂ ਅੱਖਾਂ ਵਿੱਚ ਅੰਤਾਂ ਦੀ ਉਦਾਸੀ ਭਰੀ ਉਹ ਮੇਰੇ ਕੋਲ ਆ ਕੇ ਬੈਠ ਗਈ। ਮੈਂ ਉਸ ਨੂੰ ਜਾਣਦਾ ਸਾਂ ਮੁੱਦਤਾਂ ਤੋਂ, ਪਰ ਉਹ ਮੈਨੂੰ ਪਛਾਣ ਨਾ ਸਕੀ। ਵਕਤ ਨੇ ਮੁਹਾਂਦਰਾ ਹੀ ਬਦਲ ਕੇ ਰੱਖ ਦਿੱਤਾ ਸੀ। ਆਪਣੇ ਗੰਜੇ ਸਿਰ ਨੂੰ ਕੱਜਣ ਲਈ ਮੈਂ ਹੁਣ ਪੱਗ ਬੰਨ੍ਹਦਾ ਸਾਂ ਤੇ ਪੱਗ ਬੰਨ੍ਹਣ ਵਾਸਤੇ ਦਾੜ੍ਹੀ ਵਧਾ ਲਈ ਸੀ। ਤਾਜ਼ੇ-ਤਾਜ਼ੇ ਮੋਤੀਆਬਿੰਦ ਦੇ ਆਪਰੇਸ਼ਨ ਕਾਰਨ ਮੈਂ ਅੱਖਾਂ ਉੱਪਰ ਕਾਲੀਆਂ ਐਨਕਾਂ ਚਾੜ੍ਹ ਲਈਆਂ ਸਨ। ਡਾਕਟਰਾਂ ਦੀ ਇਹੋ ਹਦਾਇਤ ਸੀ। ਹੁਣ ਹਰ ਦਿਨ ਡਾਕਟਰ ਦੇ ਨਿਰਦੇਸ਼ ਅਨੁਸਾਰ ਹੀ ਜਿਉਣਾ ਪੈ ਰਿਹਾ ਸੀ। ਆਪਣੀ ਮਰਜ਼ੀ ਕੋਈ ਨਾ ਰਹੀ। ਉਸਨੇ ਆਪਣਾ ਪਰਸ ਖੋਲ੍ਹਿਆ, ਇੱਕ ਇੱਕ ਕਰਕੇ ਦੋ ਗੋਲੀਆਂ ਤੇ ਕੈਪਸੂਲ ਖਾਣ ਲਈ ਕੱਢ ਲਏ। ਫਿਰ ਪਾਣੀ ਦੀ ਬੋਤਲ ਦੇਖੀ, ਉਹ ਬਿਲਕੁਲ ਖਾਲੀ ਸੀ। ਉਸਨੇ ਪੈਰਾਂ ਵਿੱਚ ਚੱਪਲ ਅੜਾਈ ਤੇ ਉਹ ਪਾਣੀ ਦੀ ਟੂਟੀ ਵੱਲ ਹੋ ਤੁਰੀ, ਪਰ ਟੂਟੀ ਵਿੱਚ ਤਾਂ ਪਾਣੀ ਨਹੀਂ ਸੀ। ਦਵਾਈ ਉਹ ਲਿਫਾਫੇ ਵਿੱਚ ਵਾਪਸ ਪਾਉਣ ਲੱਗੀ। ਮੈਂ ਉਸ ਨੂੰ ਕਿਹਾ, "ਆਹ ਪਾਣੀ ਲੈ ਲਵੋ, ਦਵਾਈ ਖਰਾਬ ਹੋ ਜਾਏਗੀ।" ਤੇ ਮੈਂ ਆਪਣੀ ਪਾਣੀ ਦੀ ਬੋਤਲ ਉਸ ਵੱਲ ਵਧਾ ਦਿੱਤੀ। "ਮੇਰੇ ਕੋਲ ਗਿਲਾਸ ਨਹੀਂ ਹੈ।" "ਕੋਈ ਗੱਲ ਨਹੀਂ, ਦਵਾਈ ਲੈ ਲਵੋ।" ਉਸਨੇ ਬੋਤਲ ਨੂੰ ਮੂੰਹ ਲਾਏ ਬਿਨਾਂ ਪਾਣੀ ਪੀਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਉੱਥੂ ਆ ਗਿਆ। ਦਵਾਈ ਭੁੜਕ ਕੇ ਬਾਹਰ ਨਿਕਲ ਗਈ। ਖੰਘ ਖੰਘ ਕੇ ਉਸ ਦਾ ਬੁਰਾ ਹਾਲ ਹੋ ਗਿਆ। ਮੈਂ ਉਸ ਦੀ ਪਿੱਠ ਥਾਪੜੀ। "ਇੰਨੇ ਸਾਲਾਂ ਵਿੱਚ ਦਵਾਈ ਖਾਣ ਦੀ ਜਾਚ ਵੀ ਨਹੀਂ ਸਿੱਖੀ?" ਮੇਰੇ ਇਸ ਵਾਕ ਨੇ ਉਸ ਨੂੰ ਝੰਜੋੜ ਕੇ ਰੱਖ ਦਿੱਤਾ। ਉਸਨੇ ਪਰਤ ਕੇ ਮੇਰੇ ਵੱਲ ਦੇਖਿਆ। ਸ਼ਾਇਦ ਉਹ ਪਛਾਣਨ ਦੀ ਕੋਸ਼ਿਸ਼ ਕਰ ਰਹੀ ਸੀ। "ਤੁਸੀਂ ਜਤਿੰਦਰ ਤੇ ਨਹੀਂ?" "ਹਾਂ, ਮੈਂ ਜਤਿੰਦਰ ਤੇ ਤੂੰ ਮਨਜੀਤ। ਮਨਜੀਤ ਹੈ ਨਾ? ਤੈਨੂੰ ਤਾਂ ਮੈਂ ਬਹਿੰਦੇ ਹੀ ਪਛਾਣ ਲਿਆ ਸੀ।" "ਉਹ ਕਿਵੇਂ?" "ਵਕਤ ਬਦਲ ਗਿਆ। ਨਾ ਤੇਰੀ ਖੁਸ਼ਬੂ ਬਦਲੀ ਤੇ ਨਾ ਹੀ ਤੇਰਾ ਦਵਾਈ ਖਾਣ ਦਾ ਅੰਦਾਜ਼।" ਮੈਂ ਹੌਲੀ ਦੇਣੇ ਕਿਹਾ। "ਵਕਤ ਬਹੁਤ ਜਾਬਰ ਹੈ। ਦੇਖੋ ਮੁੜ ਕਿਵੇਂ ਇਕੱਠਿਆਂ ਕਰ ਦਿੱਤਾ ਹੈ, ਇੰਨੇ ਸਾਲਾਂ ਬਾਅਦ ਵੀ।" ਮਨਜੀਤ ਨੇ ਕਿਹਾ। ਮਨਜੀਤ ਉਸ ਦੀ ਹਮ ਜਮਾਤਨ ਸੀ। ਉਸ ਦੇ ਨਾਲ ਕਾਲਜ ਵਿੱਚ ਪੜ੍ਹਦੀ ਸੀ। ਸਕੂਲ ਵਕਤ ਤੋਂ ਹੀ ਇੱਕ ਦੂਜੇ ਨੂੰ ਜਾਣਦੇ ਸਾਂ, ਇੱਕ ਦੂਜੇ ਨੂੰ। ਬਹੁਤ ਸੋਹਣੀ, ਉੱਚੀ ਲੰਮੀ ਪੰਜਾਬਣ ਮੁਟਿਆਰ। ਦੇਖਣ ਨੂੰ ਉਹ ਜੱਟੀ ਲੱਗਦੀ ਸੀ, ਪਰ ਉਹ ਜੱਟੀ ਨਹੀਂ ਸੀ। ਬਸ ਇੱਕ ਇਸੇ ਗੱਲ ਨੇ ਸਾਨੂੰ ਇਕੱਠਿਆਂ ਤੁਰਨ ਤੋਂ ਵਰਜ ਦਿੱਤਾ। ਪੈਰਾਂ ਨੂੰ ਸੰਗਲ ਪੈ ਗਏ। ਕਾਲਜ ਖਤਮ ਹੁੰਦਿਆਂ ਹੁੰਦਿਆਂ ਉਹ ਕਿਸੇ ਹੋਰ ਪਾਸੇ ਤੇ ਮੈਂ ਕਿਸੇ ਹੋਰ ਪਾਸੇ। ਕਈ ਦਹਾਕੇ ਲੰਘ ਗਏ, ਨਾ ਕੋਈ ਖਬਰ, ਨਾ ਕੋਈ ਸੁਨੇਹਾ। ਅੱਜ ਅਚਾਨਕ ਹੀ ਉਹ ਮੇਰੇ ਨਾਲ ਦੀ ਸੀਟ ਉੱਪਰ ਆਣ ਬੈਠੀ ਸੀ। ਅਸੀਂ ਆਪੋ ਆਪਣੀ ਗੱਡੀ ਦੀ ਉਡੀਕ ਕਰ ਰਹੇ ਸਾਂ।
ਮੈਂ ਉਸ ਨੂੰ ਪਾਣੀ ਦੀ ਬੋਤਲ ਨਾਲ ਦਵਾਈ ਖਾਣ ਨੂੰ ਕਿਹਾ। ਮੇਰੇ ਵੱਲ ਦੇਖਦਿਆਂ ਉਸਨੇ ਦੋ ਕੈਪਸੂਲ ਤੇ ਗੋਲੀਆਂ ਨਿਗਲ ਲਈਆਂ। ਬੋਤਲ ਨੂੰ ਮੂੰਹ ਲਾ ਕੇ ਉਸਨੇ ਲੰਮੇ-ਲੰਮੇ ਘੁੱਟ ਭਰੇ, ਫਿਰ ਬੋਤਲ ਬੰਦ ਕਰਕੇ ਉਸਨੇ ਆਪਣੇ ਬੈਗ ਵਿੱਚ ਰੱਖ ਲਈ। ਉਸ ਦੱਸਿਆ ਕਿ ਵਿਆਹ ਤੋਂ ਬਾਅਦ ਉਹ ਨਿਰਸੰਤਾਨ ਹੀ ਰਹੀ। ਉਹ ਪਟਿਆਲੇ ਇੱਕ ਪ੍ਰੋਫੈਸਰ ਨਾਲ ਵਿਆਹੀ ਗਈ ਸੀ। ਉਸ ਦਾ ਵਿਆਹ ਅਸਾਂ ਸਾਰਿਆਂ ਨੇ ਚੋਰੀ-ਚੋਰੀ ਦੇਖਿਆ ਸੀ। ਡਾਕਟਰ ਦੀ ਧੀ ਹੋਣ ਕਰਕੇ ਉਹਨਾਂ ਆਪਣੇ ਲਈ ਪ੍ਰੋਫੈਸਰ ਜਵਾਈ ਲੱਭਿਆ। ਫਿਰ ਉਹਨਾਂ ਇੱਕ ਕੁੜੀ ਨੂੰ ਗੋਦ ਲਿਆ, ਉਸ ਨੂੰ ਪਾਲਿਆ ਤੇ ਪੜ੍ਹਾਇਆ। ਹੁਣ ਉਹ ਵਿਦੇਸ਼ ਚਲੀ ਗਈ ਹੈ। 12 ਸਾਲ ਪਹਿਲਾਂ ਪ੍ਰੋਫੈਸਰ ਸਾਹਿਬ ਵੀ ਦਿਲ ਦੇ ਦੌਰੇ ਦੀ ਭੇਟ ਚੜ੍ਹ ਗਏ। ਫਿਰ ਇੱਕ ਇੱਕ ਕਰਕੇ ਉਸ ਦੇ ਪੇਕੇ ਪਰਿਵਾਰ ਚੋਂ ਸਾਰੇ ਇਸ ਦੁਨੀਆ ਤੋਂ ਰੁਖਸਤ ਹੋ ਗਏ। ਹੁਣ ਉਹ ਬਿਲਕੁਲ ਇਕੱਲੀ ਸੀ। ਘਰ ਜਾ ਰਹੀ ਸੀ, ਥੱਕੀ ਟੁੱਟੀ, ਜ਼ਿੰਦਗੀ ਤੋਂ ਵੀ ਤੇ ਸਮੇਂ ਤੋਂ ਵੀ। ਉਹ ਮੈਨੂੰ ਦੱਸੀ ਜਾ ਰਹੀ ਸੀ। ਇਸ ਤੋਂ ਪਹਿਲਾਂ ਕਿ ਮੈਂ ਉਹਨੂੰ ਕੁਝ ਆਖਦਾ, ਉਹ ਬੋਲਦੀ ਬੋਲਦੀ ਆਪਣਾ ਸਮਾਨ ਸਮੇਟਣ ਲੱਗੀ। ਸ਼ਾਇਦ ਉਸ ਦੀ ਗੱਡੀ ਆ ਗਈ ਸੀ। ਮੈਂ ਸੋਚ ਰਿਹਾ ਸਾਂ, ਇਹ ਉਹ ਮਨਜੀਤ ਹੈ ਜਿਸ ਨਾਲ ਮੈਂ ਕਦੇ ਰਲ ਕੇ ਜ਼ਿੰਦਗੀ ਸ਼ੁਰੂ ਕਰਨ ਦੇ ਸੁਪਨੇ ਸੰਜੋਏ ਸਨ? ਕਦੇ ਉਸ ਦੀਆਂ ਝੀਲਨੁਮਾ ਅੱਖਾਂ ਵਿੱਚ ਸਰਗੀ ਦੇ ਸੂਰਜ ਦੇ ਉੱਗਣ ਦੀ ਕਾਮਨਾ ਕੀਤੀ ਸੀ। ਅੱਜ ਉਸ ਦੀਆਂ ਅੱਖਾਂ ਵਿੱਚ ਅੰਤਾਂ ਦੀ ਡੂੰਘੀ ਉਦਾਸੀ ਸੀ ਤੇ ਉਸ ਵਿੱਚ ਉਤਰਨ ਤੋਂ ਵੀ ਡਰ ਲੱਗਦਾ ਸੀ। "ਮਨਜੀਤ, ਮੈਂ ਕੁਝ ਕਹਾਂ?" "ਨਹੀਂ, ਮੇਰੀ ਗੱਡੀ ਆ ਗਈ, ਹੁਣ ਕਾਹਲੀ ਹੈ, ਆਪਣਾ ਧਿਆਨ ਰੱਖੀਂ।" ਮੈਂ ਉਸ ਨੂੰ ਕਿਹਾ। "ਤੂੰ ਵੀ ਆਪਣਾ ਧਿਆਨ।" ਇਸ ਤੋਂ ਪਹਿਲਾਂ ਕਿ ਉਹ ਵਾਕ ਪੂਰਾ ਕਰਦੀ, ਉਸ ਦੀ ਗੱਡੀ ਪਲੇਟਫਾਰਮ ਉੱਪਰ ਦਾਖਲ ਹੋਈ। ਉਹ ਸ਼ਾਇਦ ਆਪਣੀ ਕੋਚ ਲੱਭ ਰਹੀ ਸੀ। "ਮੇਰੀ ਬੋਤਲ ਪਾਣੀ ਦੀ?" ਮੈਂ ਉਸ ਵੱਲ ਔਲਿਆ। ਉਸਨੇ ਬਿਨਾਂ ਕੁਝ ਸੋਚੇ ਬੋਤਲ ਮੈਨੂੰ ਮੋੜ ਦਿੱਤੀ। ਬੋਤਲ ਮੇਰੇ ਹੱਥ ਵਿੱਚ ਆਉਂਦਿਆਂ ਹੀ ਉਸਨੇ ਕਿਹਾ, "ਇਹ ਤਾਂ ਮੈਂ ਜੂਠੀ ਕਰ ਦਿੱਤੀ ਹੈ।" ਮੈਂ ਉਸ ਦੀ ਗੱਲ ਅਣਸੁਣੀ ਕਰਕੇ ਬੋਤਲ ਦਾ ਢੱਕਣ ਖੋਲ੍ਹ ਕੇ ਬੋਤਲ ਨੂੰ ਮੂੰਹ ਨਾਲ ਲਾ ਲਿਆ। ਉਹ ਖਿੜਕੀ ਚੋਂ ਮੇਰੇ ਵੱਲ ਦੇਖਦੀ ਰਹੀ। ਮੈਂ ਉਸ ਅੰਮ੍ਰਿਤ ਵਰਗੇ ਪਾਣੀ ਦੀ ਆਖਰੀ ਘੁੱਟ ਨੂੰ ਆਪਣੇ ਸਾਹਾਂ ਵਿੱਚ ਭਰ ਲੈਣਾ ਚਾਹੁੰਦਾ ਸੀ। ਸੋ ਇਹ ਸੀ ਮੇਰੀ ਕਹਾਣੀ, ਆਖਰੀ ਘੁੱਟ ਜ਼ਿੰਦਗੀ ਦਾ।